ਲਗਾਤਾਰ ਵੱਧ ਰਿਹਾ ਪਾਣੀ ਦਾ ਜਲ ਸਤਰ, ਪਤਾ ਨਹੀਂ ਕਿਹੜੇ ਨੁਕਸਾਨ ਦਾ ਇੰਤਜ਼ਾਰ ਕਰ ਰਹੀ ਹੈ ਸਰਕਾਰ। ਜੀ ਹਾਂ ਦੋਸਤੋ, ਤੁਸੀਂ ਦੇਖ ਰਹੇ ਹੋ Lok Tath News ਤੇ ਮੈਂ ਗੁਰਪ੍ਰੇਮ ਸਿੰਘ। ਹਾਂ, ਇਸ ਵਕਤ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਸਰਸਾ ਜ਼ਿਲ੍ਹਾ, ਜਿੱਥੇ ਕਿ ਘੱਗਰ ਪੰਜਾਬ ਦੇ ਵਿੱਚੋਂ ਐਂਟਰੀ ਕਰਦੀ ਹੈ। ਮੱਤੜ, ਲਹਿੰਗੇ ਵਾਲਾ, ਰੰਗਾ ਤਿੰਨ ਪਿੰਡ ਜਿਹੜੇ ਨੇ ਉਹ ਐਂਟਰੀ ਦੇ ਵਿੱਚ ਲੱਗਦੇ ਨੇ ਸਟਾਰਟਿੰਗ ਦੇ ਵਿੱਚ, ਜਿੱਥੇ ਕਿ ਪੰਜਾਬ ਦੇ ਸਰਦੂਲਗੜ੍ਹ ਏਰੀਆ ਦੇ ਵਿੱਚੋਂ ਘੱਗਰ ਸਟਾਰਟਿੰਗ ਦੇ ਵਿੱਚ ਸਰਸੇ ਜ਼ਿਲ੍ਹੇ ਦੇ ਵਿੱਚ ਐਂਟਰੀ ਕਰਦੀ ਹੈ। ਸੋ ਦੋਸਤੋ, ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਇਹ ਆਹ ਤੁਸੀਂ ਇੱਧਰ ਸਾਹਮਣੇ ਦੇਖ ਰਹੇ ਹੋ, ਜਿੱਥੋਂ ਕਿ ਮੋੜ ਪੈਂਦਾ ਹੈ ਤੇ ਘੱਗਰ ਸਰਸੇ ਜ਼ਿਲ੍ਹੇ ਦੇ ਵਿੱਚ ਐਂਟਰੀ ਕਰ ਜਾਂਦੀ ਹੈ। ਇਹ ਏਰੀਆ ਜੇਕਰ ਗੱਲ ਕਰੀਏ ਤਾਂ ਰੋੜੀ ਦਾ ਏਰੀਆ ਮੱਤੜ ਪੈਂਦਾ ਹੈ, ਜਿੱਥੇ ਕਿ ਇਸ ਵਕਤ ਮੌਜੂਦ ਹਾਂ ਤੇ ਤਸਵੀਰਾਂ ਤੁਹਾਨੂੰ ਘੱਗਰ ਦੀਆਂ ਦਿਖਾ ਰਹੇ ਹਾਂ। ਤੇ ਉੱਥੇ ਹੀ ਤੁਹਾਡੇ ਨਾਲ ਇੱਕ ਵੱਡੀ ਜਾਣਕਾਰੀ, ਵੱਡੀ ਅਪਡੇਟ ਜਿਹੜੀ ਹੈ ਤੁਹਾਡੇ ਨਾਲ ਇਸ ਵਾਰ ਸਾਂਝੀ ਕਰਨ ਜਾ ਰਹੇ ਹਾਂ ਇਸ ਵੀਡੀਓ ਦੇ ਜ਼ਰੀਏ। ਤਾਂ ਤੁਹਾਨੂੰ ਦੱਸ ਦਈਏ ਕਿ ਪਿਛਲੇ ਕਈ ਦਿਨਾਂ ਤੋਂ ਲਗਾਤਾਰ ਘੱਗਰ ਦੇ ਵਿੱਚ ਪਾਣੀ ਜਿਹੜਾ ਉਹ ਪਿੱਛੋਂ ਆਉਣਾ ਸ਼ੁਰੂ ਹੋ ਚੁੱਕਿਆ ਹੈ ਤੇ ਲਗਾਤਾਰ ਪਾਣੀ ਦਾ ਜਿਹੜਾ ਜਲ ਸਤਰ ਹੈ ਉਹ ਵੱਧਦਾ ਹੀ ਜਾ ਰਿਹਾ ਹੈ। ਪਰ ਉੱਥੇ ਹੀ ਜੇਕਰ ਗੱਲ ਕਰੀਏ ਤਾਂ ਸਰਕਾਰ ਪਤਾ ਨਹੀਂ ਕਿਹੜੇ ਅਣਸੁਖਾਵੇਂ ਨੁਕਸਾਨ ਦਾ ਇੰਤਜ਼ਾਰ ਕਰ ਰਹੀ ਹੈ ਤੇ ਇਸ ਵੱਲ ਕੋਈ ਵੀ ਧਿਆਨ ਜਿਹੜਾ ਹੈ ਉਹ ਨਹੀਂ ਦੇ ਰਹੀ। ਸੋ ਦੋਸਤੋ, ਅਸੀਂ ਕਿਹੜੇ ਨੁਕਸਾਨ ਦੀ ਗੱਲ ਕਰ ਰਹੇ ਹਾਂ, ਸਰਕਾਰ ਕਿਹੜੇ ਕੰਮ ਦੇ ਵੱਲ ਧਿਆਨ ਨਹੀਂ ਦੇ ਰਹੀ, ਹਾਂ ਉਸ ਬਾਰੇ ਵੀ ਹੁਣ ਜਿਹੜੀ ਇਹ ਗੱਲਬਾਤ ਆਪਾਂ ਕਰਦੇ ਹਾਂ। ਤਾਂ ਤੁਹਾਨੂੰ ਦੱਸ ਦਈਏ ਕਿ ਹਾਂ ਇਹ ਉਹ ਮੇਨ ਪੁਆਇੰਟ ਹੈ ਜਿੱਥੋਂ ਕਿ ਘੱਗਰ ਪੰਜਾਬ ਦੇ ਵਿੱਚ ਸਰਦੂਲਗੜ੍ਹ ਦੇ ਵਿੱਚੋਂ ਸਰਸੇ ਜ਼ਿਲ੍ਹੇ ਦੇ ਵਿੱਚ ਐਂਟਰ ਕਰਦੀ ਹੈ। ਤੇ ਇੱਧਰ ਤੁਹਾਨੂੰ ਅਸੀਂ ਦੋਨਾਂ ਸਾਈਡ ਤੋਂ ਘੱਗਰ ਦੇ ਜਿਹੜੇ ਬੰਨ ਨੇ ਉਹ ਦਿਖਾਵਾਂਗੇ ਤੇ ਉਹਨਾਂ ਦੇ ਝਾਤ ਮਰਵਾਵਾਂਗੇ ਕਿ ਕੀ ਕੰਡੀਸ਼ਨਾਂ ਜਿਹੜੀਆਂ ਨੇ ਉਹ ਇਸ ਵਕਤ ਬਣੀਆਂ ਹੋਈਆਂ ਨੇ। ਸੋ ਦੋਸਤੋ, ਤੁਹਾਨੂੰ ਦੱਸ ਦਈਏ ਇੱਕ ਥੋੜੇ ਜਿਹੇ ਸਮੇਂ ਦੇ ਲਈ ਪਿਛਲੇ ਸਾਲ ਦੀ ਗੱਲ ਕਰ ਲਈਏ, ਜਦੋਂ ਪਿਛਲੇ ਸਾਲ ਘੱਗਰ ਜਿਹੜੀ ਆ ਉਹ ਆਈ ਸੀ, ਘੱਗਰ ਉਫਾਨ ਤੇ ਸੀ ਅਤੇ ਉਦੋਂ ਬੰਨ ਜਿਹੜੇ ਨੇ ਉਹ ਟੁੱਟ ਰਹੇ ਸੀ ਤੇ ਕਾਫੀ ਪਿੰਡਾਂ ਦਾ ਇੱਧਰ ਹਰਿਆਣੇ ਦੇ ਸਰਸੇ ਦੇ ਵਿੱਚ ਨੁਕਸਾਨ ਜਿਹੜਾ ਹੋਇਆ ਸੀ। ਤਾਂ ਤੁਹਾਨੂੰ ਉਦੋਂ ਦੱਸ ਦਈਏ ਕਿ ਉਦੋਂ ਇਹ ਜਿਹੜਾ ਤੁਸੀਂ ਸਾਹਮਣੇ ਪੰਜਾਬ ਦਾ ਬੰਨ ਦੇਖ ਰਹੇ ਹੋ, ਇਹ ਬੰਨ ਵੀ ਉਦੋਂ ਜਿਹੜਾ ਇਹ ਬਿਲਕੁਲ ਕਮਜ਼ੋਰ ਸੀਗਾ ਤੇ ਬਿਲਕੁਲ ਟੁੱਟਣ ਦੀ ਕਗਾਰ ਤੇ ਸੀ। ਤੇ ਇੱਧਰ ਜੇਕਰ ਇਸ ਹਰਿਆਣੇ ਦੇ ਬੰਨ ਦੀ ਗੱਲ ਕਰੀਏ ਤਾਂ ਇਸ ਜਗ੍ਹਾ ਦੇ ਉੱਪਰ ਜਿਹੜਾ ਤੁਸੀਂ ਇੱਧਰ ਸਾਹਮਣੇ ਦੇਖ ਰਹੇ ਹੋ, ਇਸ ਜਗ੍ਹਾ ਦੇ ਉੱਪਰ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਜਿਹੜੇ ਨੇ ਉਹ ਇੱਥੇ ਇਸ ਬੰਨ ਨੂੰ ਟੁੱਟਣ ਤੋਂ ਬਚਾਉਣ ਦੇ ਲਈ ਪਹੁੰਚੇ ਸੀਗੇ, ਜਿਸ ਤੋਂ ਬਾਅਦ ਲੋਕਾਂ ਦੀ ਕੜੀ ਮਿਹਨਤ ਤੋਂ ਬਾਅਦ ਇਹ ਬੰਨ ਨੂੰ ਜਿਹੜਾ ਉਹ ਬੰਨਿਆ ਗਿਆ ਸੀ। ਲਗਾਤਾਰ ਉਦੋਂ ਵੀ ਤੁਹਾਨੂੰ ਅਪਡੇਟ ਦਿੰਦੇ ਰਹੇ ਸੀਗੇ ਤੇ ਹੁਣ ਵੀ ਮੌਕੇ ਦੀ ਅਪਡੇਟ ਜਿਹੜੀ ਆ ਉਹ ਤੁਹਾਨੂੰ ਦੇ ਰਹੇ ਹਾਂ। ਤੁਹਾਨੂੰ ਦੱਸ ਦਈਏ ਕਿ ਪਿਛਲੇ ਸਾਲ ਜਦੋਂ ਘੱਗਰ ਜਿਹੜੀ ਆ ਉਹ ਟੁੱਟਣ ਦੇ ਕਿਨਾਰੇ ਸੀ, ਉਦੋਂ ਦੋਨੇ ਪਾਸੇ ਦੇ ਬੰਨ ਜਿਹੜੇ ਨੇ ਉਹ ਬਿਲਕੁਲ ਕਮਜ਼ੋਰ ਹੋ ਚੁੱਕੇ ਸੀ। ਪਰ ਇੱਥੇ ਸਰਕਾਰ ਦੀ ਵੱਡੀ ਨਾਕਾਮੀ, ਹਰਿਆਣਾ ਸਰਕਾਰ ਦੀ ਕਹਿ ਸਕਦੇ ਹਾਂ। ਤਾਂ ਤੁਹਾਨੂੰ ਇਸ ਵਕਤ ਦੀਆਂ ਤਸਵੀਰਾਂ ਜਿਹੜੀਆਂ ਨੇ ਉਹ ਦਿਖਾ ਰਹੇ ਹਾਂ। ਤੁਹਾਨੂੰ ਸਾਹਮਣੇ ਵਾਲਾ ਜਿਹੜਾ ਘੱਗਰ ਦਾ ਬੰਨ ਹੈ, ਥੋੜਾ ਜ਼ੂਮ ਕਰਕੇ ਦਿਖਾ ਦਈਏ ਤਾਂ ਤੁਸੀਂ ਇੱਧਰ ਚੈੱਕ ਕਰੋ। ਤੁਹਾਨੂੰ ਦੱਸ ਦਈਏ ਕਿ ਇੱਧਰ ਪੰਜਾਬ ਦੇ ਭੂੰਦੜ ਤੋਂ ਲੈ ਕੇ ਜਿਹੜਾ ਰੰਗਾ ਪੁਲ ਹੈ, ਨਾਲ ਲੱਗਦੇ ਲੱਗਦੇ ਘੱਗਰ ਦੇ ਬੰਨ ਦੇ ਉੱਪਰ ਜਦੋਂ ਹੀ ਘੱਗਰ ਦੇ ਵਿੱਚ ਪਿਛਲੇ ਸਾਲ ਪਾਣੀ ਦਾ ਲੈਵਲ ਜਿਹੜਾ ਉਹ ਘਟਿਆ ਸੀ, ਤਾਂ ਨਾਲ ਦੀ ਨਾਲ ਪੰਜਾਬ ਸਰਕਾਰ ਦੇ ਵੱਲੋਂ ਹੁਕਮ ਜਾਰੀ ਕਰਕੇ ਲੋਕਾਂ ਦੀ ਸੁਰੱਖਿਆ ਨੂੰ ਦੇਖਦੇ ਹੋਏ ਘੱਗਰ ਦੇ ਬੰਨਾਂ ਨੂੰ ਜਿਹੜਾ ਉਹ ਮਜ਼ਬੂਤ ਕਰਵਾ ਦਿੱਤਾ ਗਿਆ ਸੀ। ਪਰ ਉੱਥੇ ਹੀ ਜੇਕਰ ਦੂਜੇ ਪਾਸੇ ਹਰਿਆਣਾ ਸਰਕਾਰ ਦੀ ਗੱਲ ਕਰੀਏ ਤਾਂ ਕਰੀਬਨ ਕਰੀਬਨ ਇੱਕ ਸਾਲ ਜਿਹੜਾ ਉਹ ਬੀਤ ਚੁੱਕਾ ਹੈ, ਪਰ ਹਜੇ ਤੱਕ ਜਿਹੜੇ ਹਰਿਆਣੇ ਵੱਲ ਘੱਗਰ ਦੇ ਬੰਨ ਨੇ ਉਹ ਉਸੇ ਤਰ੍ਹਾਂ ਹੀ ਜਿਹੜੇ ਖਸਤਾ ਹਾਲ ਦੇ ਵਿੱਚ ਪਏ ਨੇ। ਇੱਧਰ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਕੀ ਕੰਡੀਸ਼ਨ ਜਿਹੜੀ ਆ ਉਹ ਇਸ ਵਕਤ ਹਰਿਆਣੇ ਦੇ ਬੰਨਾਂ ਦੀ ਹੈ। ਤੇ ਉਧਰ ਦੂਜੇ ਪਾਸੇ ਜੇਕਰ ਪੰਜਾਬ ਦੇ ਘੱਗਰ ਦੇ ਬੰਨ ਦੀ ਗੱਲ ਕਰੀਏ ਤਾਂ ਉਹ ਬਿਲਕੁਲ ਪ੍ਰੋਪਰ ਜਿਹੜਾ ਉਹ ਜਦੋਂ ਹੀ ਘੱਗਰ ਦੇ ਵਿੱਚ ਪਾਣੀ ਦਾ ਲੈਵਲ ਘੱਟ ਹੋਇਆ ਸੀ ਤਾਂ ਉਦੋਂ ਹੀ ਸਰਕਾਰ ਦੇ ਵੱਲੋਂ ਜਿਹੜਾ ਉਹਨਾਂ ਨੂੰ ਮਜ਼ਬੂਤ ਕਰਵਾ ਦਿੱਤਾ ਗਿਆ ਸੀ। ਪਰ ਇਧਰ ਦੂਜੇ ਪਾਸੇ ਹਰਿਆਣਾ ਸਰਕਾਰ ਦਾ ਜਿਹੜਾ ਹਜੇ ਤੱਕ ਇਸ ਬੰਨੀ ਕੋਈ ਵੀ ਧਿਆਨ ਜਿਹੜਾ ਉਹ ਨਹੀਂ ਆਇਆ। ਤਾਂ ਤੁਸੀਂ ਇਧਰ ਤਸਵੀਰਾਂ ਜਿਹੜੀਆਂ ਨੇ ਉਹ ਦੇਖ ਸਕਦੇ ਹੋ ਕਿ ਕੀ ਕੰਡੀਸ਼ਨ ਹੈ ਮੌਕੇ ਦੀ ਘੱਗਰ ਦੇ ਹਰਿਆਣੇ ਵਾਲੇ ਬੰਨ ਦੀ। ਤੁਹਾਨੂੰ ਲੋਕੇਸ਼ਨ ਇੱਕ ਵਾਰੀ ਹੋਰ ਦੱਸ ਦਈਏ, ਅਸੀਂ ਇਸ ਵਕਤ ਜਦੋਂ ਘੱਗਰ ਪੰਜਾਬ ਦੇ ਸਰਦੂਲਗੜ੍ਹ ਦੇ ਵਿੱਚੋਂ ਹਰਿਆਣੇ ਦੇ ਸਰਸਾ ਜ਼ਿਲ੍ਹਾ ਦੇ ਪਿੰਡ ਮੱਤੜ ਦੇ ਵਿੱਚ ਐਂਟਰ ਕਰਦੀ ਆ ਤਾਂ ਉਸ ਜਗ੍ਹਾ ਤੇ ਖੜੇ ਹਾਂ ਜਿੱਥੇ ਕਿ ਪਿਛਲੇ ਸਾਲ ਪੂਰੀ ਜੱਦੋ-ਜਹਿਦ ਦੇ ਨਾਲ ਲੋਕਾਂ ਦੇ ਵੱਲੋਂ ਜਿਹੜਾ ਕੜੀ ਮੁਸ਼ੱਕਤ ਦੇ ਨਾਲ ਇਸ ਬੰਨ ਨੂੰ ਸੰਭਾਲਿਆ ਗਿਆ ਸੀ। ਪਰ ਉਸ ਤੋਂ ਬਾਅਦ ਜਿਹੜਾ ਸਰਕਾਰ ਦੇ ਵੱਲੋਂ ਇਸ ਵੱਲ ਕੋਈ ਵੀ ਧਿਆਨ ਨਹੀਂ ਦਿੱਤਾ ਗਿਆ ਤੇ ਕਰੀਬਨ ਸਾਲ ਬੀਤ ਚੁੱਕਿਆ ਹੈ ਤੇ ਇੱਕ ਵਾਰ ਫਿਰ ਮੌਨਸੂਨ ਦਾ ਪਾਣੀ ਜਿਹੜਾ ਉਹ ਪਿੱਛੋਂ ਆਉਣਾ ਸ਼ੁਰੂ ਹੋ ਚੁੱਕਿਆ ਹੈ ਤੇ ਲਗਾਤਾਰ ਜਿਹੜਾ ਜਲ ਸਤਰ ਹੈ ਉਹ ਵਧਦਾ ਤੁਰਿਆ ਜਾ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਕੱਲ ਸ਼ਾਮ ਇਹ 9 ਫੁੱਟ ਜਿਹੜਾ ਉਹ ਮਾਪਿਆ ਗਿਆ ਸੀ ਸਰਦੂਲਗੜ੍ਹ ਦੇ ਵਿੱਚ ਮੌਜੂਦਾ ਪੁਲ ਦੇ ਉੱਪਰ ਲੱਗੀ ਗੇਜ ਤੇ। ਪਰ ਅੱਜ ਜੇਕਰ ਕਰੀਬਨ 1 ਘੰਟੇ ਦੀ ਗੱਲ ਕਰੀਏ ਤਾਂ ਉਹ ਪਾਣੀ ਦਾ ਜਲ ਸਤਰ, ਪਾਣੀ ਦਾ ਲੈਵਲ ਜਿਹੜਾ ਉਹ 9 ਫੁੱਟ ਤੋਂ 11 ਫੁੱਟ ਹੋ ਚੁੱਕਾ ਹੈ, ਯਾਨੀ ਕਿ 2 ਫੁੱਟ ਜਿਹੜਾ ਉਹ ਵੱਧ ਚੁੱਕਾ ਹੈ। ਤੇ ਦੱਸਿਆ ਜਾ ਰਿਹਾ ਹੈ ਕਿ ਪਿਛਲੇ ਜਿਹੜੇ ਮੀਂਹ ਪੈ ਰਹੇ ਨੇ ਤਾਂ ਲਗਾਤਾਰ ਪਾਣੀ ਦਾ ਸਤਰ ਜਿਹੜਾ ਉਹ ਵਧਦਾ ਰਹੇਗਾ। ਤੇ ਉੱਥੇ ਹੀ ਤੁਸੀਂ ਇੱਧਰ ਆਹ ਚੈੱਕ ਕਰੋ ਕਿ ਹਜੇ ਤੱਕ ਵੀ ਜਿਹੜੀਆਂ ਦਰਾਰਾਂ ਨੇ ਉਹ ਹਰਿਆਣੇ ਦੇ ਬੰਨ ਦੇ ਵਿੱਚ ਉਸੇ ਤਰ੍ਹਾਂ ਬਰਕਰਾਰ ਨੇ, ਉਸੇ ਤਰ੍ਹਾਂ ਮੌਜੂਦ ਨੇ। ਸੋ ਵੱਡੀ ਆਪਾਂ ਨਾਕਾਮੀ ਕਹਿ ਸਕਦੇ ਹਾਂ ਹਰਿਆਣਾ ਸਰਕਾਰ ਦੀ, ਕਿਉਂਕਿ ਹਜੇ ਤੱਕ ਜਿਹੜਾ ਇਸ ਬੰਨ ਦੇ ਵੱਲ ਕੋਈ ਵੀ ਧਿਆਨ ਜਿਹੜਾ ਉਹ ਪ੍ਰਸ਼ਾਸਨ ਦੇ ਵੱਲੋਂ ਨਹੀਂ ਦਿੱਤਾ ਗਿਆ। ਲਗਾਤਾਰ ਤਸਵੀਰਾਂ ਤੁਹਾਨੂੰ ਘੱਗਰ ਤੋਂ ਦਿਖਾ ਰਹੇ ਹਾਂ, ਤਾਂ ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ? ਕਿਉਂਕਿ ਜੇਕਰ ਗੱਲ ਕਰੀਏ ਤਾਂ ਸਾਰਿਆਂ ਨਾਲੋਂ ਵੱਡੀ ਗੱਲ ਹੈ ਕਿ ਲੋਕਾਂ ਦੀ ਜਾਨ ਜਿਹੜੀ ਆ ਉਹ ਬਚਾਈ ਜਾਵੇ ਅਤੇ ਖੇਤਾਂ ਦੇ ਵਿੱਚ ਲਹਿਰਾਉਂਦੀਆਂ ਫਸਲਾਂ ਜਿਹੜੀਆਂ ਨੇ ਉਹਨਾਂ ਨੂੰ ਵੀ ਬਚਾਇਆ ਜਾ ਸਕੇ। ਪਰ ਉੱਥੇ ਹੀ ਤੁਸੀਂ ਆ ਇੱਧਰ ਇੱਕ ਹੋਰ ਝਾਤ ਮਾਰੋ ਕਿ ਕਿਸ ਤਰ੍ਹਾਂ ਦਾ ਜਿਹੜਾ ਮਾਹੌਲ ਹੈ ਇਸ ਵਕਤ ਘੱਗਰ ਦੇ, ਜਿਹੜਾ ਹਰਿਆਣੇ ਦਾ ਬੰਨ ਹੈ ਪਿੰਡ ਮੱਤੜ ਦੇ ਕੋਲ, ਉੱਥੋਂ ਦਾ ਕੀ ਹਾਲਾਤ ਜਿਹੜੇ ਨੇ ਉਹ ਇਸ ਵਕਤ ਬਣੇ ਹੋਏ ਨੇ। ਤੇ ਤੁਹਾਨੂੰ ਦੱਸ ਦਈਏ ਕਿ ਪਿਛਲੇ ਕਈ ਦਿਨਾਂ ਤੋਂ ਜਿਹੜਾ ਲਗਾਤਾਰ ਘੱਗਰ ਦੇ ਵਿੱਚ ਮੌਨਸੂਨ ਦਾ ਪਾਣੀ ਆ ਰਿਹਾ ਹੈ ਤੇ ਜਲ ਸਤਰ, ਜਲ ਦਾ ਲੈਵਲ ਜਿਹੜਾ ਉਹ ਪਾਣੀ ਦਾ ਉਹ ਵੱਧਦਾ ਜਾ ਰਿਹਾ ਹੈ। ਪਰ ਘੱਗਰ ਦੇ ਹਾਲਾਤ ਜਿਹੜੇ ਨੇ ਉਹ ਲਗਾਤਾਰ ਪਾਣੀ ਦਾ ਲੈਵਲ ਉੱਤੇ ਆਉਣ ਕਰਕੇ ਜਿਹੜੇ ਖਤਰਨਾਕ ਹੁੰਦੇ ਦਿਖਾਈ ਦੇ ਰਹੇ ਨੇ। ਪਰ ਉਧਰ ਉਸੇ ਸਾਈਡ ਤੁਸੀਂ ਇੱਧਰ ਹਰਿਆਣਾ ਸਰਕਾਰ ਦੇ ਵੱਲੋਂ ਜਿਹੜਾ ਮੱਤੜ ਦੇ ਵੱਲ ਬਣਾਇਆ ਗਿਆ ਬੰਨ ਹੈ, ਉਸ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਸੋ ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਜੇਕਰ ਤੁਹਾਨੂੰ ਇਹ ਵੀ ਜਾਣਕਾਰੀ ਦੇਵਾਂਗੇ ਕਿ ਪੰਜਾਬ ਸਰਕਾਰ ਦੇ ਵੱਲੋਂ ਵੀ ਬੰਨ ਨੂੰ ਜਿਹੜਾ ਉਹ ਪਹਿਲਾਂ ਹੀ ਮਜ਼ਬੂਤ ਕਰ ਦਿੱਤਾ ਗਿਆ ਸੀ, ਜਦੋਂ ਕਿ ਪਿਛਲੇ ਸਾਲ ਨਾਲੀ ਦੇ ਵਿੱਚ, ਘੱਗਰ ਦੇ ਵਿੱਚ ਪਾਣੀ ਦਾ ਲੈਵਲ ਜਿਹੜਾ ਉਹ ਘਟਿਆ ਸੀ। ਪਰ ਤਕਰੀਬਨ 1 ਸਾਲ ਬੀਤ ਚੁੱਕਿਆ ਹੈ ਤੇ ਹਜੇ ਤੱਕ ਜਿਹੜਾ ਹਰਿਆਣਾ ਸਰਕਾਰ ਦੇ ਵੱਲੋਂ ਇਸ ਘੱਗਰ ਦੇ ਬੰਨ ਦੇ ਉੱਪਰ ਕੋਈ ਵੀ ਜਿਹੜਾ ਆਪਾਂ ਕਹਿ ਸਕਦੇ ਹਾਂ ਕਿ ਕੰਮ ਜਿਹੜਾ ਉਹ ਨਹੀਂ ਕਰਵਾਇਆ ਗਿਆ। ਸੋ ਤੁਸੀਂ ਕੀ ਕਹਿਣਾ ਚਾਹੋਗੇ ਇਸ ਬੰਨ ਦੀ ਕੰਡੀਸ਼ਨ ਨੂੰ ਲੈ ਕੇ? ਜੇਕਰ ਲਗਾਤਾਰ ਪਾਣੀ ਦਾ ਲੈਵਲ ਅਪ ਹੁੰਦਾ ਹੈ ਤਾਂ ਖਤਰਾ ਜਿਹੜਾ ਉਹ ਇਹਨਾਂ ਬੰਨ ਦੇ ਨਾਲ ਲੱਗਦੇ ਹੋਏ ਪਿੰਡ ਮੱਤੜ, ਲਹਿੰਗੇਵਾਲਾ, ਰੰਗਾ ਦੇ ਲਈ ਹੋਰ ਵੀ ਵੱਧ ਜਾਵੇਗਾ। ਸੋ ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਆਪਣੀ ਰਾਏ ਜਿਹੜੀ ਆ ਉਹ ਕਮੈਂਟਾਂ ਦੇ ਵਿੱਚ ਜ਼ਰੂਰ ਦਿਓ। ਬਹੁਤ ਬਹੁਤ ਧੰਨਵਾਦ।